ਬਾਬੇ ਨਾਨਕ ਨੇ ਇੱਕ ਫ਼ਕੀਰ ਦਾ ਹੰਕਾਰ ਕਿਵੇਂ ਤੋੜਿਆ?
ਸਿਆਲਕੋਟ ਸ਼ਹਿਰ ਦੇ ਵਿੱਚ ਮਹਾਰਾਜ ਜੀ ਪਹੁੰਚੇ ਆ। ਇੱਥੇ ਇੱਕ ਫਕੀਰ ਰਹਿੰਦਾ ਸੀ ਜਿਹਤੋਂ ਸਾਰੇ ਲੋਕ ਡਰ ਰਹੇ ਸੀ। ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਸੀ। ਕਿਉਂ ਲੋਕ ਡਰ ਰਹੇ ਸੀ ਇਹ ਪੀਰ ਤੋਂ? ਤੇ ਮਹਾਰਾਜ ਨੇ ਇਸ ਪੀਰ ਦੀ ਪ੍ਰਕੋਪੀ ਤੋਂ ਲੋਕਾਂ ਨੂੰ ਕਿਵੇਂ ਬਚਾਇਆ ਸੀ ਤੇ ਪੀਰ ਨੂੰ ਕੀ ਉਪਦੇਸ਼ ਦਿੱਤਾ? ਆਓ ਇਹ ਪਾਵਨ ਕਥਾ ਵਿਚਾਰ ਆਪਾਂ ਸਰਵਣ ਕਰਦੇ ਹਾਂ ਜੀ। ਸਾਧ ਸੰਗਤ ਜੀ, ਸਿਆਲਕੋਟ ਦੇ ਵਿੱਚ ਇੱਕ ਪ੍ਰਸਿੱਧ ਫਕੀਰ ਰਹਿੰਦਾ ਸੀ ਜਿਹਦਾ ਨਾਂ ਸੀ ਹਮਜ਼ਾ ਗੌਸ। ਇਹਦੇ ਕੋਈ ਪੁੱਤਰ ਧੀ ਨਹੀਂ ਸੀ। ਇਹਦੀ ਭਗਤੀ ਸੀ ਆਪਣੀ, ਬਹੁਤ ਤਪ ਸੀ ਇਹਦਾ। ਇਹਦੇ ਬਚਨਾਂ ਨਾਲ ਇੱਕ ਹਿੰਦੂ ਦੇ ਘਰ ਵਿੱਚ ਪੁੱਤਰ ਪੈਦਾ ਹੋਇਆ। ਉਹ ਹਿੰਦੂ ਨੇ ਇਕਰਾਰ ਕੀਤਾ ਸੀ ਕਿ ਜੇ ਸਾਡੇ ਘਰ ਵਿੱਚ ਪੁੱਤਰ ਪੈਦਾ ਹੋਵੇਗਾ ਤੇ ਉਹ ਆਪਣਾ ਪੁੱਤਰ ਫਕੀਰ ਨੂੰ, ਹਮਜ਼ਾ ਗੌਸ ਨੂੰ ਦੇ ਦੇਵੇਗਾ। ਪਰ ਇਹ ਹਿੰਦੂ ਜਦੋਂ ਆਪਣਾ ਪੁੱਤਰ ਫਕੀਰ ਦੇਣ ਤੋਂ ਮੁੱਕਰ ਗਿਆ ਤਾਂ ਉਦੋਂ ਇਹ ਫਕੀਰ ਨੂੰ ਬਹੁਤ ਗੁੱਸਾ ਆ ਗਿਆ ਤੇ ਉਹ ਗੁੱਸੇ ਵਿੱਚ ਆ ਕੇ ਚਲੀਹਾ ਕੱਟ ਰਿਹਾ ਸੀ ਕਿ ਸਾਰਾ ਸ਼ਹਿਰ ਝੂਠਿਆਂ ਦਾ, ਚਾਲੀ ਦਿਨਾਂ ਦੇ ਵਰਤ ਬਾਅਦ ਜਦੋਂ ਆਪਣੀ ਗੁਫਾ ਚੋਂ ਨਿਕਲੂਗਾ ਸਾਰਾ ਸ਼ਹਿਰ ਕਰਾਮਾਤੀ ਸ਼ਕਤੀ ਨਾਲ ਤਬਾਹ ਕਰ ਦੂਗਾ। ਇਵੇਂ ਸਿਆਲਕੋਟ ਦੇ ਜਿਹੜੇ ਲੋਕ ਆ ਉਹਨਾਂ ਵਿੱਚ ਖੌਫ ਪੈਦਾ ਹੋ ਗਿਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇੱਥੇ ਆਏ ਆ ਤਾਂ ਇਹ ਜਿਹੜੀ ਗੁਫਾ ਦੇ ਵਿੱਚ ਬੈਠ ਕੇ ਤੇ ਉਹ ਮੱਠ ਦੇ ਵਿੱਚ ਬੈਠ ਕੇ ਜਿਹੜਾ ਚਲੀਹਾ ਕੱਢ ਰਿਹਾ ਸੀ, ਮਹਾਰਾਜ ਨੇ ਉਹਦੇ ਬਾਹਰ-ਬਾਹਰ ਜਾ ਕੇ ਡੇਰਾ ਲਾਇਆ ਤੇ ਕੀਰਤਨ ਕੀਤਾ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ। ਹੁਣ ਜਦੋਂ ਉੱਥੇ ਕੀਰਤਨ ਕੀਤਾ, ਇਹਦੀ ਗੁਫਾ ਦੇ ਵਿੱਚ ਤਰੇੜ ਪਈ ਆ ਤੇ ਬਾਹਰ ਆਇਆ, ਕਹਿਣ ਲੱਗਾ, ਤੁਸੀਂ ਕੌਣ ਹੋ ਜੋ ਇਹਨਾਂ ਝੂਠਿਆਂ ਦੀ ਇਮਦਾਦ ਤੇ ਆਏ ਹੋ, ਇਹਨਾਂ ਨੂੰ ਬਚਾਉਣ ਵਾਸਤੇ ਆਏ ਹੋ? ਕੀ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਇਹ ਸਾਰਾ ਸ਼ਹਿਰ ਝੂਠਿਆਂ ਦਾ ਹੈ? ਮੈਂ ਇਹਨਾਂ ਨੂੰ ਹੁਣ ਖਤਮ ਕਰ ਦਿਆਂਗਾ। ਗੁਰੂ ਮਹਾਰਾਜ ਕਹਿਣ ਲੱਗੇ, ਦੇਖੋ ਪੀਰ ਜੀ, ਇਹ ਪੀਰੀ ਨਹੀਂ ਹੁੰਦੀ ਕਿ ਇੱਕ ਦੇ ਝੂਠ ਦੀ ਸਜ਼ਾ ਸਾਰੇ ਸ਼ਹਿਰ ਨੂੰ ਦਿੱਤੀ ਜਾਵੇ। ਜੇ ਇੱਕ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਉਹ ਆਪਣਾ ਲੜਕਾ ਤੁਹਾਨੂੰ ਦੇਵੇਗਾ ਤੇ ਉਹਨੇ ਕੀਤਾ ਵਾਅਦਾ ਤੋੜ ਦਿੱਤਾ ਹੈ, ਤਾਂ ਉਹਨੂੰ ਸਜ਼ਾ ਦੇਣੀ ਬਣਦੀ ਹੈ ਇਸ ਗੱਲ ਦੀ, ਬਾਕੀਆਂ ਨੂੰ ਸਜ਼ਾ ਦੇਣੀ ਧਰਮ ਨਹੀਂ ਹੋ ਸਕਦਾ। ਫਿਰ ਵੀ ਉਸ ਦੀ ਤਸੱਲੀ ਲਈ ਇਹ ਦਰਸਾਇਆ ਜਾ ਸਕਦਾ ਕਿ ਸਿਆਲਕੋਟ ਵਿੱਚ ਜੀਵਨ ਦਾ ਮਹੱਤਵ ਸਮਝਣ ਵਾਲੇ ਵੀ ਵੱਸਦੇ ਆ, ਇੱਥੇ ਚੰਗੇ ਭਲੇ ਪੁਰਸ਼ ਵੀ ਵੱਸਦੇ ਆ। ਤੁਸੀਂ ਇਹ ਗੱਲ ਦਾ ਯਕੀਨ ਕਰੋ। ਤੇ ਮਹਾਰਾਜ ਕਹਿਣ ਲੱਗੇ, ਪੀਰ ਜੀ, ਕ੍ਰੋਧ ਕਰਨਾ ਇਹ ਪੀਰਾਂ ਨੂੰ ਸੋਭਾ ਨਹੀਂ ਦਿੰਦਾ ਹੁੰਦਾ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਾਮ ਵਾਸ਼ਨਾ ਤੇ ਕ੍ਰੋਧ ਦੀ ਤਪਸ਼ ਸਰੀਰ ਨੂੰ ਗਾਲ ਕੇ ਰੱਖ ਦਿੰਦੀ ਆ, ਜਿਵੇਂ ਸੋਨੇ ਨੂੰ ਸੁਹਾਗਾ ਢਾਲ ਦਿੰਦਾ। ਦੇਖੋ ਜੀ, ਮਹਾਰਾਜ ਕਹਿਣ ਲੱਗੇ, ਜੇ ਤੁਹਾਨੂੰ ਇਸ ਤਰ੍ਹਾਂ ਸੀ ਇੱਛਾ ਸੀ ਕਿ ਮੇਰੇ ਧੀ ਪੁੱਤਰ ਕੋਈ ਔਲਾਦ ਹੋਵੇ, ਤਾਂ ਤੁਹਾਨੂੰ ਗ੍ਰਹਿਸਤੀ ਜੀਵਨ ਜਿਹੜਾ ਸੀ ਉਹਦੇ ਵਿੱਚ ਪ੍ਰਵੇਸ਼ ਕਰਨਾ ਚਾਹੀਦਾ ਸੀ। ਫਕੀਰ ਬਣ ਕੇ ਤੁਸੀਂ ਚਾਹੁੰਦੇ ਹੋ, ਤੁਹਾਡੇ ਅੰਦਰ ਲਾਲਸਾ ਹੈ ਬੱਚਿਆਂ ਦੀ ਲਾਲਸਾ। ਜੇ ਬੱਚਿਆਂ ਦੀ ਲਾਲਸਾ ਸੀ ਤਾਂ ਗ੍ਰਹਿਸਤੀ ਬਣਦੇ, ਕਿਉਂਕਿ ਫਕੀਰ ਧਾਰਨ ਕਰਕੇ ਬੱਚਿਆਂ ਦਾ ਫਿਰ ਮੋਹ ਕਿਹਾ। ਹਮਜ਼ਾ ਗੌਸ ਨੂੰ ਲੱਗਾ, ਮਹਾਰਾਜ ਤੁਸੀਂ ਸੱਚ ਕਹਿੰਦੇ ਹੋ, ਪਰ ਇਹ ਸ਼ਹਿਰ ਝੂਠਿਆਂ ਦਾ। ਮਹਾਰਾਜ ਨੇ ਟੋਕਿਆ ਉੱਥੇ, ਕਹਿੰਦੇ ਸਾਈਂ ਜੀ, ਇੱਕ ਸ਼ਹਿਰ ਜਾਂ ਨਗਰ ਵਿੱਚ ਨਾ ਸਾਰੇ ਚੰਗੇ ਹੁੰਦੇ ਆ ਨਾ ਬੁਰੇ ਹੁੰਦੇ ਆ। ਜੇ ਤੁਸੀਂ ਇਹੀ ਕਹਿੰਦੇ ਹੋ ਸਾਰਾ ਸ਼ਹਿਰ ਝੂਠਿਆਂ ਦਾ, ਤੇ ਆਪਾਂ ਪਰਖ ਲੈਂਦੇ ਹਾਂ, ਪਰਖ ਤੋਂ ਬਾਅਦ ਪਤਾ ਲੱਗ ਜਾਵੇਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਬਾਜ਼ਾਰ 'ਚ ਭੇਜਿਆ ਕਿ ਉਹ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦ ਕੇ ਲਿਆਵੇ। ਕਈਆਂ ਤਾਂ ਮਖੌਲ ਹੀ ਜਾਣਿਆ, ਪਰ ਉੱਥੇ ਵਸਦੇ ਸੀ ਭਾਈ ਮੂਲਾ ਜੀ। ਭਾਈ ਮੂਲਾ ਨਾਂ ਦੇ ਖੱਤਰੀ ਨੇ ਦੋ ਪੈਸੇ ਲੈ ਕੇ ਇੱਕ ਕਾਗਜ਼ ਦੇ ਟੁਕੜੇ ਤੇ ਲਿਖ ਦਿੱਤਾ ਸੀ ਜਿਉਣਾ ਝੂਠ ਆ, ਤੇ ਦੂਜੇ ਤੇ ਲਿਖ ਦਿੱਤਾ ਸੀ ਮਰਨਾ ਸੱਚ ਆ। ਦੋਵੇਂ ਕਾਗਜ਼ ਦੇ ਟੁਕੜੇ ਲੈ ਕੇ ਜਦੋਂ ਭਾਈ ਮਰਦਾਨਾ ਜੀ ਪਹੁੰਚੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋਵੇਂ ਟੁਕੜੇ ਉਹ ਪੀਰ ਅੱਗੇ ਕਰਕੇ ਉਹਦੀ ਤਸੱਲੀ ਕਰਵਾਈ। ਹਮਜ਼ਾ ਗੌਂਸ ਨੂੰ ਉਪਦੇਸ਼ ਦਿੰਦੇ ਆਖਿਆ, ਪੀਰ ਜੀ, ਜਿਹੜੀ ਰੱਬ ਦੀ ਵਾਹਿਦ ਸ਼ਕਤੀ ਹੁੰਦੀ ਆ ਤੇ ਉਹਨੂੰ ਕਦੇ ਵੀ ਵੰਗਾਰਨਾ ਨਹੀਂ ਚਾਹੀਦਾ। ਰੱਬ ਦਾ ਕਾਨੂੰਨ ਆਪਣੇ ਹੱਥਾਂ ਵਿੱਚ ਨਹੀਂ ਲੈਣਾ ਚਾਹੀਦਾ। ਉਹ ਆਪ ਹੀ ਜਾਣਦਾ ਕਿ ਪਾਪੀਆਂ ਅਕ੍ਰਿਤ ਘਣਾਂ ਨੂੰ ਸਜ਼ਾ ਕਿਵੇਂ ਦੇਣੀ ਆ। ਫਕੀਰਾਂ ਦਾ ਕੰਮ ਹੁੰਦਾ ਰੱਬ ਦੀ ਬੰਦਗੀ ਕਰਨਾ, ਖੁਦਾ ਦੀ ਬੰਦਗੀ ਕਰਨਾ, ਗੁੱਸਾ ਕਰਨਾ, ਕਿਸੇ ਦੇ ਬੁਰਾ ਕਰਨ ਲਈ ਚਲੀਹੇ ਕੱਟਣੇ, ਧਿਆਨ ਸਾਧਨਾ ਕਰਨੀ ਕੋਈ ਚੰਗੀ ਗੱਲ ਨਹੀਂ। ਜੇ ਤੁਹਾਨੂੰ ਕਰਾਮਾਤੀ ਸ਼ਕਤੀਆਂ ਦਿੱਤੀਆਂ ਨੇ ਅੱਲਾ ਨੇ, ਉਹਦੀ ਸਦਵਰਤੋਂ ਕਰਨੀ ਚਾਹੀਦੀ ਆ, ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਇਸ ਕਰਕੇ ਆ ਜੰਜਾਲਾਂ ਵਿੱਚ ਨਹੀਂ ਫਸਣਾ ਚਾਹੀਦਾ। ਤੁਸੀਂ ਬੱਚਿਆਂ ਦੇ ਮੋਹ 'ਚ ਫਸ ਗਏ ਫਕੀਰ ਬਣ ਕੇ, ਆ ਮਮਤਾ ਵਿੱਚੋਂ ਨਿਕਲ ਕੇ, ਆ ਦੇਖੋ ਦੁਨੀਆ ਦੇ ਮੋਹ 'ਚੋਂ ਨਿਕਲ ਕੇ ਦੂਜੇ ਪਾਸੇ ਫਸ ਗਏ ਹੋ, ਇੱਕ ਜਾਲ ਨੂੰ ਤੋੜ ਕੇ ਦੂਜੇ ਜਾਲ 'ਚ ਫਸ ਗਏ ਹੋ। ਇਹ ਮਮਤਾ ਦਾ ਕੀ ਲਾਭ ਆ, ਮੈਨੂੰ ਦੱਸੋ। ਜਿਸ ਬੇਰੀ ਦੇ ਦਰਖਤ ਹੇਠਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਸੀ, ਉੱਥੇ ਫਿਰ ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਇੱਥੇ ਫਿਰ ਫਕੀਰ ਨੂੰ ਸਮਝ ਆਈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚ ਕਹਿੰਦੇ ਆ। ਕਹਿਣ ਲੱਗੇ, ਗੁਰੂ ਜੀ ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਜੇ ਤੁਸੀਂ ਨਾ ਹੁੰਦੇ ਮੈਂ ਵਾਕਈ ਸਾਰੇ ਸ਼ਹਿਰ ਨੂੰ ਗਰਕ ਕਰ ਦੇਣਾ ਸੀ। ਫਿਰ ਜਦੋਂ ਮਹਾਰਾਜ ਜੀ ਨੇ ਸਮਝਾਇਆ ਕਿ ਮੋਹ ਮਮਤਾ ਵਿੱਚ ਪੈ ਜਾਣਾ ਇਹ ਫਕੀਰਾਂ ਦਾ ਕੰਮ ਨਹੀਂ ਹੁੰਦਾ, ਫਿਰ ਫਕੀਰੀ ਕਾਹਦੀ ਜੇ ਮਮਤਾ ਹੀ ਬੰਦੇ ਅੰਦਰ ਆ ਗਈ ਆ। ਤਾਂ ਜਿੱਥੇ ਮਹਾਰਾਜ ਜੀ ਉਹ ਬੇਰੀ ਹੇਠ ਬੈਠੇ ਸੀ, ਉੱਥੇ ਗੁਰਦੁਆਰਾ ਬੇਰ ਸਾਹਿਬ ਬਣਿਆ ਹੋਇਆ, ਜਿਹਨੂੰ ਬਾਬਾ ਬੇਰੀ ਜਾਂ ਬਾਬਾ ਬੇਰ ਵੀ ਕਿਹਾ ਜਾਂਦਾ। ਸਿਆਲਕੋਟ ਪਾਕਿਸਤਾਨ ਦੇ ਵਿੱਚ ਸਥਿਤ ਆ। ਇਹ ਉਹ ਥਾਂ ਸੰਗਤ ਜੀ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਆਏ ਆ, ਇੱਥੇ ਬਹੁਤ ਸੰਗਤਾਂ ਨੇ ਆ ਕੇ ਮਹਾਰਾਜ ਦੇ ਦਰਸ਼ਨ ਕੀਤੇ ਆ ਤੇ ਗੁਰੂ ਸਾਹਿਬ ਜੀ ਨੇ ਸਾਰਿਆਂ ਨੂੰ ਸੱਚੀ ਸੁੱਚੀ ਕਿਰਤ ਕਰਨ ਦਾ, ਨਾਮ ਜਪਣ ਦਾ ਤੇ ਵੰਡ ਕੇ ਛਕਣ ਦਾ ਜਿੱਥੇ ਉਪਦੇਸ਼ ਦਿੱਤਾ, ਉੱਥੇ ਪੀਰ ਦਾ ਗੁੱਸਾ ਵੀ ਠੰਡਾ ਕਰ ਦਿੱਤਾ, ਸ਼ਾਂਤ ਕਰ ਦਿੱਤਾ ਤੇ ਆਖਿਆ, ਪੀਰ ਜੀ, ਤੁਸੀਂ ਸਾਰੀ ਸੰਗਤ ਨੂੰ ਨਾਮ ਬੰਦਗੀ ਦਾ, ਸਿਮਰਨ ਕਰਨ ਦਾ ਉਪਦੇਸ਼ ਦਿਆ ਕਰੋ, ਪਰ ਉਹਦੇ ਲਈ ਪਹਿਲਾਂ ਇਹ ਜ਼ਰੂਰੀ ਆ ਤੁਸੀਂ ਆਪ ਸਹਿਜ ਰਹੋ। ਜਿਹਨੇ ਤੁਹਾਡੇ ਨਾਲ ਇਸ ਤਰ੍ਹਾਂ ਕੀਤਾ ਹੈ, ਇਕਰਾਰ ਕਰਕੇ ਮੁੱਕਰ ਗਿਆ, ਉਹਨੂੰ ਮਾਫ ਕਰ ਦਿਓ, ਕਿਉਂਕਿ ਇਹਦੇ ਨਾਲ ਕੀ ਹੋਵੇਗਾ, ਤੁਹਾਡਾ ਮਨ ਸ਼ਾਂਤ ਹੋ ਜਾਵੇਗਾ। ਜਦੋਂ ਆਪਾਂ ਕਿਸੇ ਨੂੰ ਮਾਫ ਕਰ ਦਿੰਦੇ ਹਾਂ ਸੰਗਤ ਜੀ, ਤਾਂ ਉਸ ਵਕਤ ਅਸੀਂ ਆਪਣੇ ਜ਼ਖਮਾਂ ਦਾ ਇਲਾਜ ਕਰ ਲੈਂਦੇ ਹਾਂ, ਜਿਹੜੀ ਸਾਡੀ ਰੂਹ ਉੱਪਰ ਜ਼ਖਮ ਹੋਏ ਹੁੰਦੇ ਆ। ਕਈ ਵਾਰੀ ਆਪਾਂ ਇੰਨਾ ਟੁੱਟ ਜਾਂਦੇ ਹਾਂ ਕਿ ਉਹਨੇ ਸਾਡੇ ਨਾਲ ਇੰਨਾ ਧੋਖਾ ਕੀਤਾ, ਪਰ ਜਦੋਂ ਤੁਸੀਂ ਆਪਣੇ ਵੱਲੋਂ ਉਹਨੂੰ ਮਾਫ ਕਰ ਦਿੰਦੇ ਹੋ, ਉਸ ਵਕਤ ਸਾਡੇ ਜ਼ਖਮਾਂ ਦਾ ਇਲਾਜ ਹੋ ਜਾਂਦਾ ਹੈ। ਜਹਾਂ ਖਿਮਾ ਤੈ ਆਪ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਸੀ ਤੇ ਉਹ ਪੀਰ ਹਮਜ਼ਾ ਗੌਸ ਨੇ ਸਮਝਣਾ ਕੀਤਾ। ਤੇ ਪਸਰੂਰ ਮੀਆਂ ਮਿੱਠਾ ਨਾਂ ਦਾ ਇੱਕ ਪੁੱਜਿਆ ਹੋਇਆ ਫਕੀਰ ਅੱਗੇ ਰਹਿੰਦਾ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਹਦੇ ਨਾਲ ਵੀ ਮੇਲ ਹੋਇਆ, ਕਿਉਂਕਿ ਕੋਈ ਵੀ ਗੱਲ ਕਰਨ ਦਾ ਹਰ ਫਕੀਰ ਦਾ ਆਪਣਾ ਅੰਦਾਜ਼ ਹੁੰਦਾ। ਕਹਿੰਦੇ ਹਨ ਕਿ ਬਾਬਾ ਫਰੀਦ ਜੀ ਸ਼ੱਕਰ ਗੰਜ ਤੇ ਮੀਆਂ ਮਿੱਠਾ, ਇਹਨਾਂ ਨੇ ਜਿਸ ਮਿਠਾਸ ਨਾਲ ਇਸਲਾਮ ਪ੍ਰਚਾਰਿਆ ਸੀ, ਉਹ ਹੋਰ ਕਿਸੇ ਦੇ ਹੱਥ ਨਹੀਂ ਆਇਆ। ਮੀਆਂ ਮਿੱਠਾ ਨੇ ਆਪਣੇ ਸਿਧਾਂਤ ਦੀ ਵਿਆਖਿਆ ਕਰਦੇ ਹੋਏ ਇੱਕ ਗੱਲ ਕਹੀ ਸੀ, ਪਹਿਲਾ ਨਾਉ ਖੁਦਾਏ ਦਾ, ਦੂਜਾ ਨਾਉ ਰਸੂਲ, ਨਾਨਕ ਕਲਮਾ ਜੇ ਪੜ੍ਹੇ ਤਾਂ ਦਰਗਹਿ ਪਾਵੈ ਕਬੂਲ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਮੀਆਂ ਮਿੱਠਾ ਜੀ, ਇਹ ਤਾਂ ਸੱਚ ਆ, ਬਿਲਕੁਲ ਜੋ ਤੁਸੀਂ ਆਖਦੇ ਹੋ, ਪਹਿਲਾ ਨਾਂ ਤਾਂ ਖੁਦਾ ਦਾ ਹੀ ਆ, ਰੱਬ ਦਾ ਹੀ ਆ, ਪਰ ਦੂਜਾ ਨਾਂ ਰਸੂਲ ਨਹੀਂ, ਕਿਉਂਕਿ ਉਹਦੇ ਦਰ ਤੇ ਤਾਂ ਇੱਕ ਨਹੀਂ, ਦੋ ਨਹੀਂ, ਕਈ ਰਸੂਲ ਖੜ੍ਹੇ ਆ। ਤੇ ਸਾਧ ਸੰਗਤ ਜੀ, ਰਸੂਲ ਤੋਂ ਭਾਵ ਹੁੰਦਾ ਪੈਗੰਬਰ, ਰੱਬ ਦੇ ਪਿਆਰੇ। ਇਸ ਤਰ੍ਹਾਂ ਉਹਦੇ ਦਰ ਤੇ ਤਾਂ ਕਈ ਰਸੂਲ ਖੜ੍ਹੇ ਆ, ਉਹਦੀ ਦਰਗਾਹ ਵਿੱਚ ਕਬੂਲ ਹੋਣ ਲਈ ਕਲਮਾ ਨਹੀਂ, ਨੀਅਤ ਰਾਸ ਕਰਨ ਦੀ ਲੋੜ ਹੈ। ਪਹਿਲਾ ਨਾਉ ਖੁਦਾ ਦਾ, ਦਰ ਦਰਬਾਨ ਰਸੂਲ, ਸ਼ੇਖਾਂ ਨੀਅਤ ਰਾਸ ਕਰ ਤੇ ਦਰਗਹਿ ਪਵੇ ਕਬੂਲ। ਇਸ ਤਰ੍ਹਾਂ ਮਹਾਰਾਜ ਨੇ ਬਹੁਤ ਪਿਆਰ ਦੇ ਨਾਲ ਜਿਸ ਤਰ੍ਹਾਂ ਉਹਨਾਂ ਨੇ ਰਮਜ਼ ਵਿੱਚ ਗੱਲ ਕਹੀ ਸੀ, ਉੱਦਾਂ ਹੀ ਬਾਬਾ ਜੀ ਨੇ ਉਹਦਾ ਉੱਤਰ ਦਿੱਤਾ ਸੀ। ਇਹ ਮੀਆਂ ਮਿੱਠਾ ਦੇ ਨਾਲ ਮਹਾਰਾਜ ਦੀ ਇਹ ਵਾਰਤਾਲਾਪ ਹੁੰਦੀ ਹੈ। ਕਹਿਣ ਦਾ ਭਾਵ ਇਹ ਹੈ ਵੀ ਪਹਿਲੇ ਨੰਬਰ ਤੇ ਸਭ ਤੋਂ ਪਹਿਲਾਂ ਕੀ ਆ? ਰੱਬ, ਉਹਦਾ ਨਾਂ ਸੱਚਾ, ਉਹ ਆਪ ਸੁੱਚਾ।
ਤੇ ਜਦੋਂ ਤੱਕ ਦੁਨੀਆ ਹੈ, ਦੁਨੀਆ ਉਹਦੀ ਸਾਜੀ ਹੈ, ਦੁਨੀਆ ਨਾ ਵੀ ਹੋਈ ਉਹ ਤਾਂ ਵੀ ਹੋਏਗਾ, ਪਰ ਦੂਜਾ ਨਾਉ ਰਸੂਲ ਨਹੀਂ। ਮਹਾਰਾਜ ਕਹਿ ਰਹੇ ਆ ਕਿਉਂਕਿ ਉਹਦੇ ਦਰ ਤੇ ਇੱਕ ਨਹੀਂ, ਦੋ ਨਹੀਂ, ਕਈ ਪੈਗੰਬਰ ਹੱਥ ਜੋੜ ਕੇ ਖੜ੍ਹੇ ਆ ਤੇ ਉਹਦੀ ਦਰਗਾਹ ਵਿੱਚ ਕਬੂਲ ਹੋਣ ਲਈ ਕਲਮਾ ਨਹੀਂ, ਨੀਅਤ ਰਾਸ ਕਰਨ ਦੀ ਲੋੜ ਹੈ। ਜੇ ਬੰਦੇ ਦੀ ਨੀਅਤ ਸਾਫ਼ ਹੋਵੇ, ਘਰੇ ਬੈਠੇ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਆ। ਪਰ ਕਈ ਵਾਰੀ ਕੁਝ ਲੋਕ ਆ ਜਿਨ੍ਹਾਂ ਦੀ ਨੀਅਤ ਸਾਫ਼ ਨਹੀਂ ਹੁੰਦੀ, ਨੀਅਤ ਵਿੱਚ ਖੋਟ ਹੁੰਦੀ ਹੈ ਤੇ ਨੀਅਤ ਨੂੰ ਹੀ ਮੁਰਾਦਾਂ ਹੁੰਦੀਆਂ ਨੇ ਸੰਗਤ ਜੀ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਪਸਰੂਰ ਤੋਂ ਇੱਥੇ ਪਹੁੰਚੇ ਆ। ਇੱਥੇ ਆ ਕੇ ਮੀਆਂ ਮਿੱਠਾ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਾਰਤਾਲਾਪ ਕੀਤੀ ਆ। ਤੇ ਜਦੋਂ ਆਪਾਂ ਜਨਮ ਸਾਖੀ ਦੇ ਬੋਲ ਪੜ੍ਹਦੇ ਹਾਂ ਸੰਗਤ ਜੀ, ਉਹਦੇ ਵਿੱਚ ਇਸ ਤਰ੍ਹਾਂ ਵੀ ਇਹ ਗੱਲ ਲਿਖੀ ਹੋਈ ਆ ਕਿ ਜਦੋਂ ਮੀਆਂ ਮਿੱਠਾ ਦੇ ਨਾਲ ਸਤਿਗੁਰੂ ਜੀ ਦਾ ਮੇਲ ਹੁੰਦਾ, ਭਾਈ ਮਰਦਾਨਾ ਜੀ ਮਹਾਰਾਜ ਦੇ ਨਾਲ ਹਨ, ਤਾਂ ਉਦੋਂ ਫਿਰ ਹੰਕਾਰ ਵਿੱਚ ਆ ਕੇ ਉਹਨੇ ਇੱਕ ਗੱਲ ਵੀ ਕਹਿ ਦਿੱਤੀ ਸੀ ਕਿ ਆ ਸਾਹਮਣੇ ਜਿਹੜੇ ਦੋ ਫਕੀਰ ਆ ਰਹੇ ਆ, ਇਹਨਾਂ ਨੂੰ ਇਉਂ ਲਾਹ ਦੂੰਗਾ ਜਿਵੇਂ ਦੁੱਧ ਉੱਪਰੋਂ ਮਲਾਈ ਲਾਹੀਦੀ ਆ, ਤਾਂ ਇਉਂ ਤਾਰ ਲਹਿੰਗੇ ਜਿਉਂ ਦੁੱਧ ਉੱਪਰੋਂ ਮਲਾਈ ਤਾਰ ਲਈਦੀ ਹੈ। ਜਨਮ ਸਾਖੀ ਦੇ ਬੋਲ ਹਨ। ਤੇ ਬਾਬੇ ਨੇ ਕੀ ਬਚਨ ਆਖਿਆ ਸੀ ਭਾਈ ਮਰਦਾਨਾ ਜੀ ਨੂੰ ਕਿ ਸਾਹਮਣੋਂ ਕੋਈ ਇਸ ਤਰ੍ਹਾਂ ਦਾ ਸਾਨੂੰ ਵੇਖ ਕੇ ਕਹਿ ਰਿਹਾ ਹੈ, ਤਾਂ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਤੇਰਾ ਜੰਤ ਹੈ ਵਜਾਇਆ ਵੱਜਦਾ ਹੈ। ਜਿਵੇਂ ਜਿਵੇਂ ਤੁਸੀਂ ਕਿਸੇ ਨੂੰ ਵਜਾਈ ਜਾਂਦੇ ਹੋ ਉਹ ਵੱਜੀ ਜਾਂਦਾ। ਤੇ ਮਹਾਰਾਜ ਨੇ ਆਖਿਆ ਸੀ, ਮਰਦਾਨਿਆਂ ਜਦੋਂ ਇਹ ਮੀਆਂ ਮਿੱਠਾ ਸਾਨੂੰ ਮਿਲੇਗਾ ਤਾਂ ਇਉਂ ਨਿਚੋੜ ਲਹਿੰਗੇ ਜਿਉਂ ਨਿੰਬੂ ਵਿੱਚੋਂ ਰਸ ਨਿਚੋੜ ਲੀਚਦਾ ਹੈ। ਭਾਵ ਕਿ ਜਨਮ ਸਾਖੀ ਦੇ ਬੋਲ ਆ ਵੀ ਜਿਵੇਂ ਨਿੰਬੂ ਨੂੰ ਨਿਚੋੜੀਦਾ ਹੈ, ਇਉਂ ਨਿਚੋੜ ਦਿਆਂਗੇ। ਤੇ ਮੀਆਂ ਮਿੱਠਾ ਉੱਠ ਖੜ੍ਹਾ ਹੋਇਆ, ਆਖਿਓਸ ਚਾਲੋ ਯਾਰੋ ਨਾਨਕ ਦਾ ਦੀਦਾਰ ਕਰੇ ਹਾਂ। ਤੇ ਮੁਰੀਦ ਕਹਿਣ ਲੱਗੇ, ਹੁਣ ਕੀ ਹੋ ਗਿਆ? ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਇਉਂ ਲਾਹ ਦਾਂਗੇ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਆ। ਫਿਰ ਕਹਿੰਦੇ ਸਾਹਮਣੋਂ ਜਵਾਬ ਆ ਗਿਆ, ਜੇ ਦੁੱਧ ਤੋਂ ਮਲਾਈ ਲਾਹ ਦਈਏ ਤਾਂ ਦੁੱਧ ਫਿਰ ਵੀ ਕਿਸੇ ਕੰਮ ਆ ਜਾਂਦਾ ਹੈ, ਪਰ ਜਦੋਂ ਨਿੰਬੂ ਨਿਚੋੜ ਕੇ ਉਹ 'ਚੋਂ ਰਸ ਕੱਢੀਦਾ ਫਿਰ ਉਹ ਕਿਸੇ ਕੰਮ ਨਹੀਂ ਆਉਂਦਾ। ਇਸ ਤਰ੍ਹਾਂ ਫਿਰ ਆ ਕੇ ਇਹਨੇ ਗੋਸ਼ਟ ਕੀਤੀ ਮਹਾਰਾਜ ਦੇ ਨਾਲ। ਇਹ ਵੀ ਜਨਮ ਸਾਖੀਆਂ ਦੇ ਵਿੱਚ ਆਉਂਦਾ ਹੈ। ਤੇ ਬਾਬੇ ਨੇ ਫਿਰ ਬਚਨ ਕੀਤੇ ਸੀ, ਕੁਝ ਮੰਗ ਲਓ, ਮੰਗਣਾ ਹੈ ਤਾਂ। ਫਿਰ ਮੀਆਂ ਮਿੱਠਾ ਨੇ ਆਖਿਆ ਸੀ ਕਿ ਮੈਂ ਤਾਂ ਦੀਦਾਰ ਦੇਖਣ ਆਇਆ, ਹੋਰ ਕਿਸੇ ਚੀਜ਼ ਦੀ ਮੈਨੂੰ ਲੋੜ ਨਹੀਂ ਹੈ। ਤੇ ਫਿਰ ਇਹ ਵਿਚਾਰ ਗੋਸ਼ਟੀ ਜਿਹੜੀ ਹੋਈ ਆ, ਉਹਦੇ ਨਾਲ ਉਹਨੇ ਸਹਿਮਤੀ ਪ੍ਰਗਟਾਈ ਆ। ਪਹਿਲਾ ਨਾਉ ਖੁਦਾ ਦਾ ਦਰ ਦਰਬਾਨ ਰਸੂਲ, ਸ਼ੇਖਾਂ ਨੀਅਤ ਰਾਸ ਕਰ ਤੇ ਦਰਗਹਿ ਪਵੇ ਕਬੂਲ। ਵਾਕਈ ਜੇ ਬੰਦੇ ਦੀ ਨੀਅਤ ਸਾਫ਼ ਹੋਵੇ, ਉਹ ਘਰੇ ਬੈਠੇ ਹੀ ਸਾਰਾ ਕੁਝ ਉਹਨੂੰ ਮਿਲ ਸਕਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਬੜੇ ਸੁੰਦਰ ਹਨ, ਨਾਨਕ ਘਰ ਬੈਠਿਆਂ ਸੌ ਪਾਈਐ ਸਤਿਗੁਰ ਕੈ ਉਪਦੇਸ਼। ਇਸ ਕਰਕੇ ਭਾਈ ਜੇ ਬੰਦੇ ਦੀ ਜਿਹੜੀ ਆ ਨਾ ਨੀਤ ਸਾਫ਼ ਹੋਵੇ ਤਾਂ ਫਿਰ ਸਭ ਕੁਝ ਉਹਨੂੰ ਮਿਲ ਜਾਂਦਾ। ਨਾਨਕ ਘਰ ਬੈਠਿਆਂ ਸੌ ਪਾਇਆ ਜਾਂ ਕਿਰਪਾ ਕੀਤੀ ਕਰਤਾਰ। ਗੁਰਬਾਣੀ ਦੇ ਬਚਨ ਬੜੇ ਸੁੰਦਰ ਹਨ ਜੀ। ਮਿਲਦਿਆਂ ਢਿੱਲ ਨਾ ਹੋਵੇ ਜੇ ਨੀਅਤ ਰਾਸ ਕਰੇ, ਫਿਰ ਚਿਰ ਨਹੀਂ ਲੱਗਦਾ। ਜੇ ਨੀਅਤ ਸਾਫ਼ ਹੋਵੇ ਨਾ, ਰੱਬ ਨੂੰ ਮਿਲਦਿਆਂ ਢਿੱਲ ਨਹੀਂ ਲੱਗਦੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਨਾਨਕ ਗਾਲੀ ਕੂੜੀਆਂ ਬਾਝ ਪ੍ਰੀਤ ਕਰੇ। ਉਹ ਗੱਲਾਂ ਬਾਤਾਂ ਸਾਰੀਆਂ ਝੂਠੀਆਂ ਨੇ ਜਿਹੜੀਆਂ ਆਪਾਂ ਨੂੰ ਰੱਬ ਨਾਲੋਂ ਦੂਰ ਕਰਦੀਆਂ ਨੇ। ਉਹ ਗੱਲਬਾਤ ਕੂੜ ਆ, ਝੂਠੀ ਆ, ਜਿਹੜੀ ਰੱਬ ਤੋਂ ਸਾਨੂੰ ਦੂਰ ਲੈ ਜਾਂਦੀ ਹੈ। ਤਿਚਰ ਜਾਣੈ ਭਲਾ ਕਰ ਜਿਚਰ ਲੇਵੈ ਦੇ। ਜਦੋਂ ਤਾਈਂ ਹਰੀ ਦਿੰਦਾ ਜੀਵ ਲੈਂਦਾ, ਜਦੋਂ ਤੱਕ ਜੀਵ ਨੂੰ ਕੁਝ ਮਿਲਦਾ ਰਹਿੰਦਾ ਤੇ ਸਾਰੇ ਜਿਹੜੇ ਆ ਨਾ ਹਰੀ ਨੂੰ ਚੰਗਾ ਸਮਝਦੇ ਆ ਵੀ ਸਭ ਚੰਗਾ ਹੋਇਆ। ਪਰ ਜਦੋਂ ਦਿੱਤੀ ਦਾਤ ਖੋਹ ਲੈਂਦਾ, ਉਹਨੇ ਦਿੱਤੀ ਹੁੰਦੀ ਆ ਤੇ ਖੋਹ ਲੈਂਦਾ। ਮਿਲਾਉਂਦਾ ਵੀ ਉਹ ਆ, ਵਿਛੋੜਦਾ ਵੀ ਉਹ ਆ। ਰੱਬ ਦੇ ਮਿਲਾਇਆਂ ਨੂੰ ਰੱਬ ਹੀ ਵਿਛੋੜਦਾ, ਪਰ ਉਦੋਂ ਬੰਦਾ ਭਾਣਾ ਨਹੀਂ ਮੰਨਦਾ। ਇਸ ਕਰਕੇ ਮਹਾਰਾਜ ਨੇ ਮੀਆਂ ਮਿੱਠਾ ਨੂੰ ਆਖਿਆ, ਜਿਸ ਤਰ੍ਹਾਂ ਤੁਹਾਡੇ ਚੇਲੇ ਆ ਇੱਥੇ, ਤੁਹਾਡੇ ਬਹੁਤ ਸਾਰੇ ਚੇਲੇ ਹਨ, ਤੁਸੀਂ ਭਾਈ ਭਗਤੀ ਦੇ ਮਾਰਗ ਵੱਲ ਆਓ, ਨਿਰਹੰਕਾਰ ਹੋ ਕੇ ਹੀ ਪ੍ਰਚਾਰ ਕਰੋ, ਅੱਲਾ ਦਾ ਨਾਮ ਜਪੋ ਤੇ ਦੂਜਿਆਂ ਨੂੰ ਜਪਾਓ, ਇਵੇਂ ਤੁਹਾਡੀ ਪਰਮ ਗਤੀ ਹੋ ਜਾਣੀ ਆ। ਇੱਥੋਂ ਪਸਰੂਰ ਤੋਂ ਹੁੰਦੇ ਹੋਏ ਮਹਾਰਾਜ ਫਿਰ ਮੀਆਂ ਮਿੱਠਾ ਨੂੰ ਉਪਦੇਸ਼ ਦੇ ਕੇ ਤਲਵੰਡੀ, ਰਾਏ ਭੋਏ ਦੀ ਤਲਵੰਡੀ, ਜਿਹਨੂੰ ਅੱਜ ਨਨਕਾਣਾ ਸਾਹਿਬ ਕਹਿੰਦੇ, ਇੱਥੋਂ ਮਹਾਰਾਜ ਲਾਹੌਰ ਤੇ ਫਿਰ ਸੁਲਤਾਨਪੁਰ ਲੋਧੀ, ਜਿੱਥੇ ਬੇਬੇ ਜੀ ਵਿਆਹੇ ਸੀਗੇ, ਇੱਥੇ ਮਹਾਰਾਜ ਪਹੁੰਚੇ ਆ। ਇੱਥੇ ਸੁਲਤਾਨਪੁਰ ਪੁੱਜਣ ਤੋਂ ਦੂਜੇ ਦਿਨ ਬੇਬੇ ਨਾਨਕੀ ਜੀ ਪੰਦਰਾਂ ਸੌ ਅਠਾਰਾਂ ਈਸਵੀ ਦੀ ਗੱਲ ਆ, ਇੱਥੇ ਬੇਬੇ ਜੀ ਅਕਾਲ ਚਲਾਣਾ ਕਰ ਗਏ, ਸੱਚਖੰਡ ਚਲੇ ਗਏ। ਤੇ ਇੱਥੇ ਪਹੁੰਚ ਕੇ ਬਾਬਾ ਜੀ ਨੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ ਸੀ, ਕਿਉਂਕਿ ਬੇਬੇ ਨਾਨਕੀ ਜੀ ਇੱਕ ਉਹ ਪਾਵਨ ਸ਼ਖਸੀਅਤ ਸਨ ਜਿਨ੍ਹਾਂ ਨੇ ਬਚਪਨ ਤੋਂ ਹੀ ਬਾਬਾ ਜੀ ਦੀ ਵਡਿਆਈ ਜਾਣ ਲਈ ਸੀ। ਵੀਰ ਜੀ ਕਰਕੇ ਨਹੀਂ, ਪੀਰ ਕਰਕੇ ਜਾਣਿਆ ਸੀ। ਬਹੁਤ ਇਹ ਦਿਲਾਂ ਦੀ ਸਾਂਝ ਆ, ਨਾਵਾਂ ਦੀ ਸਾਂਝ ਆ। ਪਹਿਲੀ ਉਦਾਸੀ ਬਾਅਦ ਵੀ ਮਹਾਰਾਜ ਸਿੱਧੇ ਸੁਲਤਾਨਪੁਰ ਆਏ ਸੀਗੇ। ਇਸ ਵਾਰੀ ਵੀ ਸਫ਼ਰ ਦੀ ਥਕਾਨ ਬਹੁਤ ਸੀ, ਪਰ ਤਲਵੰਡੀ ਨਹੀਂ ਟਿਕੇ, ਬੇਬੇ ਜੀ ਕੋਲ ਆਏ। ਰਬਾਬ ਜਦੋਂ ਨਵੀਂ ਬਣਵਾਈ ਸੀ ਤਾਂ ਭੈਣ ਜੀ ਕੋਲੋਂ ਹੀ, ਬੇਬੇ ਜੀ ਪਾਸੋਂ ਹੀ ਰੁਪਈਏ ਲਏ ਸੀ। ਤੇ ਭਾਈ ਕਾਹਨ ਸਿੰਘ ਜੀ ਨਾਭਾ, ਉਹਨਾਂ ਨੇ ਆਪਣੇ ਪਾਵਨ ਇਹ ਖੋਜਕਾਰ ਗ੍ਰੰਥ ਵਿੱਚ ਲਿਖਿਆ, ਮਹਾਨ ਕੋਸ਼ ਦੇ ਵਿੱਚ, ਕਿ ਉਹ ਗੁਰੂ ਨਾਨਕ ਦੇਵ ਜੀ ਦੇ ਧਰਮ ਨੂੰ ਧਾਰਨ ਕਰਨ ਵਾਲੀ ਸਭ ਤੋਂ ਪਹਿਲੀ ਸੀ ਸਿੱਖ ਬੇਬੇ ਨਾਨਕੀ ਜੀ। ਗੱਲ ਬਿਲਕੁਲ ਠੀਕ ਹੈ, ਬੇਬੇ ਨਾਨਕੀ ਜੀ ਨੇ ਵੀਰ ਕਰਕੇ ਨਹੀਂ ਪੀਰ ਕਰਕੇ ਜਾਣਿਆ। ਬੜੀਆਂ ਉਦਾਹਰਨਾਂ ਹਨ। ਮੇਰੇ ਕਹਿਣ ਦਾ ਭਾਵ ਇਹ ਇਸ ਤਰ੍ਹਾਂ।